ਕਈ ਤਰ੍ਹਾਂ ਦੀਆਂ ਵੱਡੀਆਂ ਮੁਸ਼ਕਲਾਂ ਆਉਣ ਤੋਂ ਬਾਅਦ ਆਖਿਰਕਾਰ ਭਾਰਤ ਵਾਲੇ ਪਾਸੇ ਵੀ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦਾ ਕੰਮ ਸ਼ੁਰੂ ਹੋ ਗਿਆ ਹੈ। ਕਿਸਾਨਾਂ ਨੇ ਆਪਣੀ ਫਸਲ ਸਰਕਾਰ ਨੂੰ ਦੇ ਦਿੱਤੀ ਹੈ। ਕਣਕ ਵੱਢ ਕੇ, ਨੀਹਾਂ ਪੁੱਟ ਕੇ ਬਿਲਡਿੰਗ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਨਵੰਬਰ 2019 ਤੋਂ ਪਹਿਲਾਂ ਪਹਿਲਾਂ ਕੰਮ ਮੁਕੰਮਲ ਕਰ ਦਿੱਤਾ ਜਾਏਗਾ। ਦੂਜੇ ਪਾਸੇ ਪਾਕਿਸਤਾਨ ਨੇ ਲਗਭਗ 60% ਕੰਮ ਨਿਬੇੜ ਵੀ ਲਿਆ ਹੈ।
ਜੀ, ਇਹ ਸਾਡੀ ਲੰਮੇ ਸਮੇਂ ਤੋਂ ਕਿਸਾਨਾਂ ਦੇ ਨਾਲ ਜਿਹੜਾ ਡਾਇਲੋਗ ਸਾਡਾ ਚੱਲ ਰਿਹਾ ਸੀਗਾ, ਅੱਜ ਸਵੇਰੇ ਵੀ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਖੁਦ ਕਿਸਾਨਾਂ ਵੱਲੋਂ ਜਿਹੜਾ ਇਹ ਸਾਨੂੰ ਵਲੰਟੀਅਰ ਕੀਤਾ ਗਿਆ ਕਿ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਜਲਦੀ ਤੋਂ ਜਲਦ ਕਰਾਈ ਜਾਵੇ, ਕਿਉਂਕਿ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਜਿਹੜਾ ਅਸੀਂ ਇਸ ਕੰਮ ਨੂੰ ਮੁਕੰਮਲ ਕਰਵਾਉਣਾ। ਤੇ ਇਸ ਸੰਬੰਧ 'ਚ ਜੋ ਵੀ ਕਿਸਾਨਾਂ ਨਾਲ ਗੱਲਬਾਤ ਹੋਈ ਹੈ ਤੇ ਅੱਜ ਜਿਹੜੀ ਡੀਮਾਰਕੇਸ਼ਨ ICP ਦੀ ਹੋਈ ਸੀਗੀ ਤੇ ਉਸੇ ਡੀਮਾਰਕੇਸ਼ਨ ਦੇ ਵਿੱਚ ਜਿਹੜੀ ਆ ਅਸੀਂ ਅੱਜ ਜ਼ਮੀਨ ਕਲੀਅਰ ਕਰਕੇ ਜਿਹੜਾ ਉਹ ਜਿਹੜਾ ਸ਼ੁਰੂਆਤ ਉਹਦੀ ਅਸੀਂ ਕੀਤੀ।
ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਵੀ ਪਹੁੰਚੇ ਤੇ ਉਹਨਾਂ ਨੇ ਕਿਸਾਨਾਂ ਦਾ ਧੰਨਵਾਦ ਕੀਤਾ।
ਅੜਚਨਾਂ ਤੇ ਮੇਰੇ ਖਿਆਲ ਇਹ ਕੰਮ ਜਿਹੜਾ ਸੀ, ਅੜਚਨਾਂ ਤੇ ਕੋਈ ਨਹੀਂ ਸੀ। ਅੜਚਨ ਤੇ ਜਿੱਦਣ ਉਹਨਾਂ ਨੇ ਨੋਟੀਫਿਕੇਸ਼ਨ ਸਭ ਕੁਝ ਹੋ ਗਿਆ ਤੇ ਸਭ ਤੋਂ ਪਹਿਲਾਂ ਇਹਨਾਂ ਦਾ ਪਰਿਵਾਰ ਸਰਦਾਰ ਲੱਖਾ ਸਿੰਘ ਜਿਹੜੇ ਸਾਡੇ ਸਾਬਕਾ ਸਰਪੰਚ ਤੇ ਇਹ ਵੀ ਗੁਰਬਖਸ਼ ਉਹਨਾਂ ਦਾ ਬੇਟਾ, ਇਹ ਵੀ ਸਾਬਕਾ ਸਰਪੰਚ। ਇਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਇਹਨਾਂ ਨੇ ਕਿਹਾ ਕਿ ਜਿੱਥੇ ਗੁਰੂ ਨਾਨਕ ਸਾਹਿਬ ਦੀ ਗੱਲ ਹੈ ਉੱਥੇ ਅਸੀਂ ਕੋਈ ਬਾਰਗੇਨਿੰਗ ਨਹੀਂ ਕਰਨੀ, ਤੁਸੀਂ ਰਸਤਾ ਬਣਾਓ, ਜੋ ਸਰਕਾਰ ਦੇਗੀ। ਸਰਕਾਰ ਹਮੇਸ਼ਾ ਹੀ ਆਪਣੀ ਪਬਲਿਕ ਦਾ ਸੋਚਦੀ ਹੁੰਦੀ ਹੈ, ਸਾਨੂੰ ਉਹ ਮਨਜ਼ੂਰ ਹੈ। ਉਸ ਕਰਕੇ ਮੈਂ ਪਰਿਵਾਰ ਦਾ ਖਾਸ ਤੌਰ ਤੇ ਸਾਰੀ ਸੰਗਤ ਵੱਲੋਂ ਵੀ ਧੰਨਵਾਦ ਕਰਦਾ।